ਓ ਚਾਰ ਪੱਠੀਆਂ, ਚਾਰ ਪੱਠੀਆਂ। ਓ ਚੌਕ ਮਗਰ ਤੱਕ ਦਾ ਚੌਕ।
ਆਹ ਨਜ਼ਾਰਾ ਹੈ ਨਾ ਆਪਦੀ ਮਸ਼ੀਨ ਦਾ। ਚੱਕ ਟੋਏ 'ਚ ਚਾਰ ਫੁੱਟ ਪਾਤਾ। ਇਧਰੋਂ ਟਰੈਕਟਰ ਆ ਗਿਆ, ਟਰੈਕਟਰ ਪਾ, ਇਧਰੋਂ ਰੱਬ ਵੀ ਆ ਗਿਆ, ਰੱਬ ਵੀ ਕਹਿੰਦਾ ਆ ਜਾਓ ਕਹਿੰਦਾ। ਕਿਉਂ ਸਤਨਾਮ, ਜਿੱਤ ਗਏ ਕਿ ਕਿਵੇਂ ਆ? ਰੱਬ ਕਹਿੰਦਾ ਤੁਹਾਨੂੰ ਜਿਤਾਉਣਾ, ਆ ਜਾਓ ਕਹਿੰਦਾ। ਆਹ ਦੇਖੋ ਲੈ ਵੀ ਇਧਰੋਂ ਕਾਲੀ ਘੱਟ ਚੜ੍ਹ ਕੇ ਆ ਗਈ ਪੂਰੀ ਫੁੱਲ। ਮਿੱਤਰੋ, ਉਧਰੋਂ ਰੱਬ ਵੀ ਕਹਿੰਦਾ ਆ ਗਿਆ ਮੈਂ, ਤੇ ਇਧਰੋਂ ਚਾਰ ਵੀ ਸ਼ੁਰੂ ਕਰਤਾ ਮੱਕੀ ਦਾ ਪਾਉਣਾ। ਤੇ 16-17 ਕਿੱਲੇ ਨੇ ਆਪਣੇ ਆਪ ਦੇ ਰਹਿ ਗਏ ਜੀ। ਤੇ ਅੱਜ ਚਲਾਤੀ ਮਸ਼ੀਨ ਆ। ਪਹਿਲਾ ਕੋਰਾ ਜਿਹੜਾ ਲੈ ਕੇ ਚੱਲੇ ਆਂਗੇ ਤੇ ਟਰੈਕਟਰ ਸਾਰੇ ਹਾਜ਼ਰ ਹੋ ਗਏ ਕੇਰਾਂ, ਬਾਕੀ ਆਈ ਜਾਂਦੇ ਨੇ ਨਾਲ ਆਉਂਦੇ, ਛੱਡ ਦੇਣਾ ਕੇਰਾਂ ਲੱਗਦਾ। ਜੇ ਰੱਬ ਸਿੱਟੀ ਚੱਲੇ ਮੀਂਹ, ਨਾਲ ਆਉਂਦੇ ਚੱਲੀ ਚੱਲਣਾ ਹੁਣ। 4x4 tractor ਆ, ਚਾਰ ਵਾਲੀ ਮਸ਼ੀਨ ਆ, ਗਰਦ ਕੱਢ ਦੇਣੀ ਆ ਮੱਕੀ ਦੇ ਚਾਰ ਦੀ। ਐ ਕਰਨੈਲ, ਨਾ ਆਪਾਂ ਜਿੱਤਿਆ ਜਾਂ ਮਿੱਤਰੋ, ਨਾ ਹਾਰਿਆ ਜਾਂ, ਬਾਕੀ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਆਂਗੇ ਨਾ, ਜਿਵੇਂ ਉਹ ਰੱਖੂ ਉਵੇਂ ਜੀ ਰਹਿਣਾ ਪਊਗਾ।
ਓ ਚਾਰ ਪੱਠੀਆਂ, ਚਾਰ ਪੱਠੀਆਂ। ਓ ਚੌਕ ਮਗਰ ਤੱਕ ਦਾ ਚੌਕ। ਓ ਚਾਰ, ਚਾਰ, ਚਾਰ। ਓਏ ਰੋਕ ਲਾ ਓਏ। ਚਾਰ ਤੇਰੀ ਮਾਂ ਚ।
ਸੁਬਾਹ ਦੇ 3:30 ਹੋ ਗਏ, ਦੂਜਾ ਦਿਨ ਚੜ੍ਹ ਗਿਆ ਤੇ ਫੇਰ ਖੋਭਣ ਲੱਗ ਗਏ, ਕਿਉਂਕਿ ਇਧਰ ਪੱਕਾ ਖਾਲ ਆ ਗਿਆ। ਨਹਿਰ ਦੇ ਨਾਲ ਨਾਲ ਨਾ, ਨਹਿਰ ਦੇ ਨਾਲ ਨਾਲ ਖੋਭਣ ਲੱਗ ਗਿਆ ਜੇ ਟਰੈਕਟਰ। ਉਹ ਖੜ ਜਾ, ਧੱਕਾ ਕਾਹਤੋਂ ਕਰਦਾ?
ਪਾ ਦੇ ਯਾਰ, ਸਿੰਗਲ ਤਾਂ ਪਾ ਦੇ।
ਉਹ ਸੰਗਲ ਨਿਕਲ ਗਿਆ।
ਉਹਦੇ ਵਿੱਚ ਦੀ ਮੋੜ ਕੇ ਉਹਨੂੰ ਪਾ ਦੇ। ਉਹਦੇ ਹੁੱਕ ਦੇ ਵਿੱਚ ਦੀ ਪਾਣੀ ਪਾ ਕੇ ਚੱਲਣਾ।
ਲੈ ਵੀ ਸੰਗਲ ਨਿਕਲ ਗਿਆ।
ਪਿੱਛੇ ਹੋਰ ਵੀ ਤੁਰੀ ਫਿਰਦੇ ਕਿਤੇ।
ਓ ਮਹਿੰਦਰੀ ਕਿੱਧਰ ਖੁੱਭ ਗਈ? ਉਧਰ ਖੁੱਭੀ ਖੜੀ ਆ। ਲੈ ਵੀ ਦੋਨੇ ਟਰੈਕਟਰ ਪਰਲੇ ਪਾਸੇ।
ਪਰਲੇ ਪਾਸੇ ਖੜੀ ਆ।
ਠੀਕ ਆ, ਲੈ ਵੀ ਮਿੱਤਰੋ, ਪਰਲੇ ਪਾਸੇ ਮਹਿੰਦਰਾ ਖੁੱਭ ਗਿਆ, ਇਧਰ 855 ਹੋ ਗਿਆ ਚੋਬਰ ਦੇ। ਉਹ ਤੀਜੇ ਲੋਹ ਚ ਲਾਈ, ਪਹਿਲੇ ਲੋਹ ਚ ਨਾ ਲਾਈ, ਤੀਜੇ ਚ।
ਚਲੋ ਠੀਕ ਆ।
ਬਾ ਠੀਕ ਆ, ਗੋਡੇ ਨਾਲ ਲਾ ਲਾ ਰੇਸ। ਆਈ ਨੂੰ ਆਈ ਨੂੰ ਆਈ ਨੂੰ ਕੱਢ ਇਹਨੂੰ। ਸਿੰਗਲ ਟਾਇਰ ਕਰਿਆ ਮਿੱਤਰੋ, ਫੇਰ ਵੀ ਦੇਖ ਲਓ ਕਿਹੜੇ ਲੋਟ ਫੜਦੇ ਜਾਂਦੇ ਆ ਉਧਰੋਂ ਦੇਖੋ। ਹੈਂ,
ਮੈਂ ਮਹਿੰਦਰੀ ਖਿੱਚ ਕੇ ਲਿਆਉਣਾ, ਮਹਿੰਦਰੀ ਤਾਂ ਬੰਦ ਹੋ ਗਈ, ਸਟਾਰਟ ਨਹੀਂ ਹੋਈ।
ਮਹਿੰਦਰੀ ਬੰਦ ਹੋ ਗਈ।
ਉਹਦਾ ਸਟਾਰਟ ਨਹੀਂ ਹੋਈ ਮੁੜ ਕੇ।
ਉਹ ਪਹਿਲਾਂ ਮੈਨੂੰ ਐ ਹੋ ਗਿਆ ਸਪੈਂਡਲ ਟੁੱਟ ਗਿਆ ਉਹਦੇ ਭੈਣਾਂ ਜਦੋਂ ਇੱਥੇ ਹੋਇਆਗਾ।
ਨਾ ਨਾ, ਸਪਾਈਡਰ ਨਹੀਂ ਟੁੱਟੇ ਹੈਗੇ, ਉਹਦੇ ਬੰਦ ਹੋ ਗਿਆ।
ਠੀਕ ਆ, ਹਾਂ ਚੱਲ ਆ ਜਾ ਉਹਦੇ ਕੋਲੇ ਚੱਲੀ, ਮਹਿੰਦਰੀ ਕੋਲੇ।
ਪਹਿਲਾਂ ਇਹਨਾਂ ਦਾ ਰੋਜ਼ਾਂ ਤਾਂ ਕੱਢ ਲਈਏ।
ਇਹਦਾ ਕੱਢ ਲੈਣਗੇ ਟੋਚਨ, ਇਹਦਾ ਨਿਕਲਿਆ ਆ।
ਮਹਿੰਦਰੀ ਨੇ ਮੇਰੇ ਹਿਸਾਬ ਨਾਲ ਮਸ਼ੀਨ ਨਾਲ ਖਿੱਚ ਲਈ ਟਰੈਕਟਰ।
ਹੈਂ, ਚਾਰ ਜ਼ਿਆਦਾ ਤੇਰਾ ਬਹਿੰਦਾ ਤੁਰਿਆ ਜਾਂਦਾ ਅੜੀ ਆ, ਤਾਂ ਨਹੀਂ ਆਉਣ ਦਿੰਦੇ।
ਹਾਂ ਹਾਂ,
ਝੋਟੇ ਦੋਨੇ ਛੱਡੇ ਹੋਇਆ, ਬਦਲ ਬਦਲ ਬੈਠੀ ਜਾਂਦੇ ਆ।
ਵਧੀਆ ਸਮਾਂ ਨਹੀਂ। ਇਹਨੂੰ ਮੈਂ ਕਿਹਾ ਟੋਕਰੇ ਨਾਲ ਕੱਢ ਦਿੰਦਾ ਯਾਰ ਹੱਕ ਚਾਰ ਪੰਜ ਕਨਾ ਟੋਕਰੇ ਨਾਲ ਕੱਢ ਦਿੰਦਾ।
ਆਹ ਟੋਕਰਾਂ ਨਾ ਕੱਢ ਦੇ, ਆਹ ਤਾਂ ਬੜਾ ਬੁਰਾ ਹਾਲ ਹੋ ਜੂ ਵਾਹਣ ਦਾ।
ਹੋਰ ਵਾਹਣ ਦਾ ਵੀ ਨਾਲੇ ਊਂ ਵੀ ਇੱਥੋਂ ਨਿਕਲਣੀ ਹੈਗਾ ਟਰੈਕਟਰ, ਮਸ਼ੀਨ ਮਸਾਂ ਨਿਕਲਦੀ ਇੱਥੋਂ।
ਟੋਕਰਾ ਜਾਂ ਮੈਂ ਆਖਿਆ ਇਹਨੂੰ ਪਾਈ ਦਿਓ ਟਰਾਲੀ ਦੇ ਵਿੱਚ, ਉਹਦਾ ਹੁਣ ਜਾਊਗੀ। ਤੇ ਇੱਧਰ ਖਾਲ ਦਾ ਪਾਣੀ ਨਾਲ ਟੁੱਟਣਾ ਵੀ ਬੰਦ ਹੋ ਗਿਆ। ਉਹ ਲਿਆਂਦਾ ਖਿੱਚੀ ਜਮਾਂ ਬੰਦ ਹੋਏ ਨੂੰ। ਛੱਡ ਦੇ ਕਲੱਚ ਕਲੁੱਚੇ ਦਾ। ਲੈ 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 ਲੈ।